ग्लोबल पंजाब टीवी ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਚੋਣ ਪ੍ਰਚਾਰ ਬੰਦ ਹੋ ਗਿਆ ਜੀ ਲੀਡਰ ਵੱਡੇ ਲੀਡਰ ਸਟਾਰ ਪ੍ਰਚਾਰਕ ਆਪੋ ਆਪਣੀ ਘਰਾਂ ਨੂੰ ਦਿੱਲੀ ਕੰਨੀ ਨੂੰ ਪਰਤ ਗਏ ਪਰ ਪੰਜਾਬ 'ਚ ਚੋਣਾਂ ਤੋਂ ਵੱਧ ਹੁਣ ਗਰਮੀ ਦੀ ਫਿਕਰ ਹੈ ਜੀ ਗਰਮੀ ਦੀ ਚਰਚਾ ਜੀ ਬਿਲਕੁਲ ਜੀ ਰਿਕਾਰਡ ਤੋੜ ਗਰਮੀ ਪੰਜਾਬ 'ਚ ਵੀ 50 ਡਿਗਰੀ ਦੇ ਪਾਰ ਤਾਪਮਾਨ ਦਿੱਲੀ ਹਰਿਆਣਾ ਰਾਜਸਥਾਨ ਰਾਜਸਥਾਨ ਦੇ ਵਿੱਚ ਤਾਂ ਜਿਸ ਕਦਰ ਕਹਿਰ ਕੱਲ ਤਾਂ ਦਿੱਲੀ ਦਾ ਰਿਕਾਰਡ ਤਾਂ 52 ਡਿਗਰੀ 53 ਡਿਗਰੀ ਦੱਸਣ ਲੱਗਿਆ ਸੀ ਫਿਰ ਕਹਿੰਦੇ ਨਹੀਂ ਜੀ ਉਹ ਗਲਤੀ ਆ ਚਲੋ ਕਣਮਣ ਕਾਣੀ ਹੋਈ ਥੋੜੀ ਜੀ ਪਰ ਇਧਰ ਕੇਰਲਾ ਦੇ ਵਿੱਚ ਮਾਨਸੂਨ ਨੇ दस्तक ਦਿੱਤੀ ਤੇ 27 ਜੂਨ ਤੱਕ ਇਸ ਮਾਨਸੂਨ ਦੇ ਦਿੱਲੀ ਚੰਡੀਗੜ੍ਹ ਪੰਜਾਬ ਕੰਨੀ ਨੂੰ ਪਹੁੰਚਣ ਦੀ ਆਸ ਹੈ ਤੈ ਸਮੇਂ ਤੋਂ ਕਿੰਨੇ ਦਿਨ ਪਹਿਲਾਂ ਕੇਰਲਾ ਪੜ ਗਿਆ ਮਾਨਸੂਨ ਸੋ ਆਉਂਦੇ 3-4 ਦਿਨਾਂ ਚ ਕਹਿੰਦੇ ਪੂਰੇ ਖੇਤਰ ਨੂੰ ਕਵਰ ਕਰ ਲੇਗਾ ਤੇ ਉਸ ਤੋਂ ਬਾਅਦ ਫਿਰ 5 ਜੂਨ ਤੱਕ ਨਾਗਾਲੈਂਡ ਮਗਾਹਲਿਆ ਤਰੂਪਰਾ ਮिजੁਰੋ ਮਨੀਪੁਰ ਅਸਮ ਇੱਥੇ ਪਹੁੰਚਣ ਦੇ ਯਸਰ ਨੇ ਤੋਂ ਫਿਰ ਗਾਂ ਨੂੰ ਵੱਧਿਆ ਹੋਇਆ 27 ਜੂਨ ਤੱਕ ਮੈਂ ਦਿੱਲੀ ਪੰਜਾਬ ਕੰਨੀ ਆ ਸਕਦਾ ਪਰ ਫਿਰ ਵੀ ਇਹ ਸਭ ਦੇ ਵਿੱਚ ਵੀ ਰਾਹਤ ਦੀ ਖਬਰ ਇਹ ਹੈ ਕਿ 1 ਜੂਨ ਨੂੰ ਜਿਹਦਣ ਪੰਜਾਬ ਚ ਵੋਟਾਂ ਪੈਣੀਆਂ ਉਸ ਦਿਨ ਹੋ ਸਕਦਾ ਹੈ ਕਿਣਮਣਕਾਣੀ ਹੋ ਜਵੇ ਚਾਰ ਛਿੱਟੇ ਪੈ ਜਾਣ ਕਿਤੇ ਕਿਤੇ ਮੀਂਹ ਪੈ ਜਵੇ ਚੰਡੀਗੜ੍ਹ ਤੋਂ ਲੈ ਕੇ ਪੰਜਾਬ ਇਸ ਹਰਿਆਣਾ ਇਹਦੇ ਚੋਣ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਅਜਿਹਾ ਬਣ ਰਿਹਾ ਮੌਸਮ ਵਿਭਾਗ ਦੇ ਹਵਾਲੇ ਨਾਲ ਕਿ 1 ਜੂਨ ਨੂੰ ਵੀ ਪੈ ਸਕਦਾ ਚਲੋ ਪਰ ਚੋਣ ਪ੍ਰਚਾਰ ਬੰਦ ਹੋ ਗਿਆ ਤੇ ਅੱਜ ਵੱਡੇ ਸਾਰੇ ਲੀਡਰ ਲਗਭਗ ਪੰਜਾਬੇ ਸੀ ਵੈਸੇ ਤਾਂ ਦੇਸ਼ ਦੀਆਂ 57 ਸੀਟਾਂ ਤੇ ਆਖਰੀ ਗਿੜਚ ਪੋਲਿੰਗ ਹੋ ਰਹੀ ਹੈ ਤੇ ਪਰ ਉਹਨਾਂ ਦੇ ਵਿੱਚੋਂ ਪੰਜਾਬ ਦੀਆਂ 13 ਚਾਰ ਹਿਮਾਚਲ ਵਾਲੀਆਂ ਤੇ ਇੱਕ ਚੰਡੀਗੜ੍ਹ ਵਾਲੀ ਇਹਨਾਂ 18 ਸੀਟਾਂ ਤੇ ਕਹਿੰਦੇ ਸਭ ਦੀ ਨਜ਼ਰ ਹੈ ਤੇ ਭਾਰਤ ਦੇ ਅਗਲੀ ਵਾਰ ਪ੍ਰਧਾਨ ਮੰਤਰੀ ਬਣਦੇ ਫਿਰ ਇੱਛਕ ਤੇ ਦੋ ਵਾਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਖਰੀ ਰੈਲੀ ਪੰਜਾਬ 'ਚ ਕੀਤੀ ਹੁਸ਼ਿਆਰਪੁਰ 'ਚ ਕਾਂਗਰਸ ਪਾਰਟੀ ਦੇ ਕਿਸੇ ਸਮੇਂ ਪ੍ਰਧਾਨ ਰਹੇ ਤੇ ਹੁਣ ਵੀ ਕਾਂਗਰਸ ਪਾਰਟੀ ਨੂੰ ਚਲਾਉਣ ਵਾਲੇ ਤੇ ਸੁਪਨੇ ਲੈ ਰਹੇ ਨੇ ਕਿ ਸ਼ਾਇਦ ਮੇਰੀ ਵਾਰੀ ਆ ਜਾਵੇ ਪ੍ਰਧਾਨ ਮੰਤਰੀ ਬਣਨ ਦੀ ਰਾਹੁਲ ਗਾਂਧੀ ਉਹਨਾਂ ਨੇ ਵੀ ਆਖਰੀ ਰੈਲੀ ਇਸ ਚੌਂਕ ਪ੍ਰਚਾਰ ਦੀ ਹੈ ਪੰਜਾਬ 'ਚ ਕੀਤੀ ਸੀ ਅਨੰਦਪੁਰ ਸਾਹਿਬ ਹਲਕੇ 'ਚ ਕੀਤੀ ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਜਿਹੜੇ ਕਹਿੰਦੇ ਕਿ 1 ਜੂਨ ਤੱਕ ਹੀ ਤੈਅ ਕਰ ਲੋ ਭਾਈ ਕਿਹਨੂੰ ਬਣਾਉਣਾ ਕਿਹਨੂੰ ਨਹੀਂ ਕਿਉਂਕਿ ਚਾਰੋਂ ਦਾ ਨਤੀਜਾ ਆ ਜਾਣਾ ਫਿਰ ਪਤਾ ਲੱਗਣਾ ਕਿ ਬਣਣਾ ਵੀ ਹੈ ਕਿ ਨਹੀਂ ਪਰ ਕਹਿੰਦੇ ਕਿ 1 ਜੂਨ ਨੂੰ ਹੈ ਕਹਿੰਦੇ ਕਿ ਮੀਟਿੰਗ ਸੱਦੀ ਹੈ ਕਿ ਜੀਬਾਲ ਹੁਰੀ ਵੀ ਪੂਰਾ ਪੰਜਾਬ ਜੋਰ ਲਾਇਆ ਸੋ ਇਹ ਸਾਰਾ ਚੋਣ ਪ੍ਰਚਾਰ ਥੰਮ ਗਿਆ ਤੇ ਪਰ ਇਸ ਥਮੇ ਹੋਏ ਚੋਣ ਪ੍ਰਚਾਰ ਦੇ ਵਿੱਚ ਕੁਝ ਪਹਿਲੂ ਗੌਰ ਫਰਮਾਉਣ ਵਾਲੇ ਹੈਗੇ ਨੇ ਜਿਹੜੇ ਗੌਰ ਮੰਗਦੇ ਨੇ ਕਿ ਹੁਣ ਪੰਜਾਬ ਚ ਬੰਦ ਹੋਇਆ ਚੋਣ ਪ੍ਰਚਾਰ ਇੱਕ ਦਿਨ ਬਾਅਦ ਵੋਟਾਂ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਪੋਲਿੰਗ ਤੇ ਚੋਣ ਕਮਿਸ਼ਨ ਦੀ ਕੋਸ਼ਿਸ਼ ਕਿ ਇਸ ਵਾਰ ਪੰਜਾਬ ਚ 70% ਦੀ ਧੂਪਾਰ ਲੈ ਕੇ ਜਾਣੀ ਹੈ ਪੋਲਿੰਗ ਪਰ ਗਰਮੀ ਦਾ ਕਹਿਰ ਤੇ ਉਸ ਕਹਿਰ ਦੀ ਗਰਮੀ ਦੇ ਵਿੱਚ ਜੇਕਰ ਆਪਾਂ ਸੀਟ ਦਰ ਸੀਟ ਤੇ ਜਾਣਾ ਹੋਵੇ ਅੱਜ ਕਿਉਂਕਿ ਆਪਾਂ ਕੋਈ ਨਤੀਜਿਆਂ ਦੀ ਗੱਲ ਨਹੀਂ ਕਰ ਰਹੇ ਪਰ ਆਪਾਂ ਸੀਟ ਦਰ ਸੀਟ ਚਰਚਾ ਕਰ ਰਹੇ ਹਾਂ ਸੋ ਉਸ ਵਾਰ ਜੇਕਰ ਜਾਣਾ ਹੋਵੇ ਤਾਂ ਮੈਂ ਦੱਸ ਦਿਆਂ ਕਿ ਲੋਕ ਸਭਾ ਚੋਣਾਂ 2024 ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਨੇ ਇਹਨਾਂ 13 ਲੋਕ ਸਭਾ ਸੀਟਾਂ ਦੇ ਉੱਤੇ ਕੁੱਲ 300 282 ਉਮੀਦਵਾਰ ਮੈਦਾਨ 'ਚ ਨੇ ਸੋ 13 ਲੋਕ ਸਭਾ ਸੀਟਾਂ ਤੇ ਪੰਜਾਬ ਦੇ ਵਿੱਚ ਕੁੱਲ 328 ਉਮੀਦਵਾਰ ਮੈਦਾਨ 'ਚ ਨੇ ਜਿਨ੍ਹਾਂ 'ਚੋਂ ਆਜ਼ਾਦ ਉਮੀਦਵਾਰ 169 ਨੇ ਤੇ ਇਹਨਾਂ ਕੁੱਲ 328 ਉਮੀਦਵਾਰਾਂ ਦੇ ਵਿੱਚ ਪ੍ਰਮੁੱਖ ਪਾਰਟੀਆਂ ਦੇ 68 ਉਮੀਦਵਾਰ ਨੇ ਮੈਦਾਨ 'ਚ ਪੰਜਾਬ ਦੀ ਆਬਾਦੀ 3 ਕਰੋੜ ਤੋਂ ਪਾਰ ਹੈ ਇਸ 3 ਕਰੋੜ ਤੋਂ ਪਾਰ ਦੀ ਵਾਦੀ ਦੇ ਵਿੱਚ 2 ਕਰੋੜ 14 ਲੱਖ 61 ਹਜ਼ਾਰ ਤੋਂ ਵੱਧ ਵੋਟਰ ਨੇ। ਹਾਂ 2 ਕਰੋੜ 14 ਲੱਖ 61739 ਕੁੱਲ ਵੋਟਰ ਨੇ ਜਿਨ੍ਹਾਂ ਚੋਂ ਮਰਦ ਵੋਟਰਾਂ ਦੀ ਗਿਣਤੀ 1 ਕਰੋੜ 12 ਲੱਖ 86726 ਹੈ ਤੇ ਔਰਤ ਵੋਟਰ 1 ਕਰੋੜ 1 ਲੱਖ 74240 ਨੇ ਤੇ ਟ੍ਰਾਂਸਫਰਡਰ ਵੋਟ ਵੀ 773 ਹੈਗੇ ਨੇ ਜਿਨ੍ਹਾਂ ਚੋਂ ਕੁੱਲ ਵੋਟਰਾਂ ਦੇ ਵਿੱਚੋਂ ਜਿਹੜਾ 2 ਕਰੋੜ 14 ਲੱਖ 61 ਹਜ਼ਾਰ ਤੋਂ ਵੱਧ ਵੋਟਰ ਹੈ ਉਹਦੇ ਵਿੱਚ 5 ਲੱਖ 38 ਹਜ਼ਾਰ ਵੋਟਰ ਉਹ ਹੈ ਇਹਨੇ ਪਹਿਲੀ ਵਾਰ ਵੋਟ ਪਾਉਲ ਕਰਨੀਆਂ 18 ਤੋਂ 19 ਸਾਲ ਵਾਲਾ ਜਿਹਦੀ ਪਹਿਲੀ ਵਾਰ ਵੋਟ ਪੜੀਆ ਤੇ ਉਹਨੇ ਪਹਿਲੀ ਵਾਰ ਵੋਟ ਪਾਉਣੀ ਹੈ ਸੋ 24451 ਪੋਲਿੰਗ ਸਟੇਸ਼ਨ ਨੇ ਤੇ 1 ਜੂਨ ਦਿਨ ਸ਼ਨੀਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਪੋਲਿੰਗ ਹੋਣੀ ਹੈ ਤੇ 328 ਉਮੀਦਵਾਰਾਂ ਦਾ ਭੂਮਿਕ 1 ਜੂਨ ਨੂੰ ਈਬੀਐਮ ਦੇ ਵਿੱਚ ਕੈਦ ਹੋ ਜਾਣਾ ਚਲੋ ਆਪਾਂ ਸੀਟ ਦਰ ਸੀਟ ਹਲਕਾਦਰ ਹਲਕਾ 13 ਸੀਟਾਂ ਦਾ ਕੱਢਦਿਆਂ ਕਿਹੜਾ ਬਿਲਕੁਲ ਜੀ ਆਪਾਂ ਕਿੰਨੀ ਵਾਰ ਇਹਨਾਂ ਅੰਕੜਿਆਂ ਦੇ ਉੱਤੇ ਗੱਲ ਕੀਤੀ ਹੈ ਇਹ ਤੋਂ ਪਹਿਲਾਂ ਕਿ ਮੈਂ ਅੰਮ੍ਰਿਤਸਰ ਤੋਂ ਸ਼ੁਰੂ ਕਰਕੇ ਲੁਧਿਆਣੇ ਤੱਕ ਕਵਰ ਕਰਾਂ ਪੂਰੇ ਹਲਕਾ ਵਾਈਜ਼ 13 ਦੀਆਂ 13 ਸੀਟਾਂ ਦੇ ਉੱਤੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ 328 ਉਮੀਦਵਾਰਾਂ ਦੇ ਹਵਾਲੇ ਨਾਲ ਜਿਹੜੀਆਂ ਪ੍ਰਮੁੱਖ ਪਾਰਟੀਆਂ ਲੜ ਰਹੀਆਂ ਨੇ ਕਿਕਰ ਉਹਨਾਂ ਤੇ ਨਜ਼ਰਸਾਨੀ ਕਰਨੀ ਹੋਵੇ ਆਮ ਆਦਮੀ ਪਾਰਟੀ ਨੇ ਆਪਣੇ ਪੰਜ ਮੌਜੂਦਾ ਕੈਬਨਿਟ ਮੰਤਰੀਆਂ ਨੂੰ ਮੈਦਾਨ ਚ ਉਤਾਰਿਆ। ਆਮ ਆਦਮੀ ਪਾਰਟੀ ਨੇ 8 ਆਪਣੇ ਐਮਐਲਏ ਨੂੰ ਤੇ ਇੱਕ ਕਾਂਗਰਸ ਚੋਂ ਲਿਆ ਕੇ ਐਮਐਲਏ ਨੂੰ ਟਿਕਟ ਦਿੱਤੀ ਹੈ। 9 ਐਮਐਲਏ ਉਹਨਾਂ ਦੇ ਮੈਦਾਨ ਚ ਨੇ। ਤੇ ਦੋ ਸਾਬਕਾ ਐਮਐਲਏ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ। ਜਦੋਂ ਕਿ ਤਿੰਨ ਦਲ ਬਦਲوں ਨੇ ਦਿੱਤੀ ਪਰ ਬੀਬੀ ਕਿਸੇ ਨੂੰ ਵੀ ਟਿਕਟ ਨਹੀਂ ਦਿੱਤੀ। ਇਸੇ ਤਰ੍ਹਾਂ ਕਾਂਗਰਸ ਨੇ ਆਪਣੇ ਤਿੰਨ ਮੌਜੂਦਾ ਐਮਐਲਏ ਨੂੰ ਮੈਦਾਨ ਚ ਉਤਾਰਿਆ। ਤੇ ਚਾਰ ਸਾਬਕਾ ਐਮਐਲਏ ਨੂੰ ਟਿਕਟ ਦਿੱਤੀ। ਤੇ ਦੋ ਦਲ ਬਦਲੂਆਂ ਨੂੰ ਕਾਂਗਰਸ ਨੇ ਟਿਕਟ ਦਿੰਦੀ ਹੈ ਤੇ ਦੋ ਬੀਬੀਆਂ ਨੂੰ ਟਿਕਟ ਦਿੰਦੀ ਹੈ ਚਲੋ ਚੰਗੀ ਗੱਲ ਹੈ ਅਕਾਲੀ ਦਲ ਮੌਜੂਦਾ ਐਮਐਲਏ ਨੂੰ ਤਾਂ ਨਹੀਂ ਦਿੰਦੀ ਕਿਸੇ ਨੂੰ ਪਰ ਅੱਠ ਸਾਬਕਾ ਐਮਐਲਏ ਨੂੰ ਜ਼ਰੂਰ ਟਿਕਟ ਦਿੰਦੀ ਹੈ هەر ਇੱਕ ਦਲ ਬਦਲੂ ਨੂੰ ਵੀ ਅਕਾਲੀ ਦਲ ਨੇ ਟਿਕਟ ਦਿੰਦੀ ਹੈ ਹਾਂ ਇੱਕ ਬੀਬੀ ਨੂੰ ਵੀ ਟਿਕਟ ਦਿੰਦੀ ਹੈ ਚਲੋ ਚੈੱਕ ਕਰੇ ਦਿੰਦੀ ਹੈ ਭਾਰਤੀ ਜਨਤਾ ਪਾਰਟੀ ਦੋ ਸਾਬਕਾ ਐਮਐਲਏ ਨੂੰ ਟਿਕਟ ਦਿੰਦੀ ਹੈ 6 ਦਲ ਬਦਲੂਆਂ ਨੂੰ ਟਿਕਟ ਦਿੰਦੀ ਹੈ 3 ਬੀਬੀਆਂ ਨੂੰ ਟਿਕਟ ਦਿੰਦੀ ਹੈ ਚਲੋ ਬੀਬੀਆਂ ਦੇ ਮਾਮਲੇ 'ਚ ਠੀਕ ਹੈ 3 ਬੀਬੀਆਂ ਨੂੰ ਟਿਕਟ ਦਿੰਦੀ ਹੈ ਪਰ 6 ਦਲ ਬਦਲੂ 6ਾਂ ਤੋਂ ਇਲਾਵਾ ਜਿਹੜੇ ਬਾਕੀ 7 ਵੀ ਨੇ ਉਹਨਾਂ ਚੋਂ 2 ਨੇ ਜਿਹੜੇ ਪਾਰਟੀ ਨਾਲ ਸੰਬੰਧਿਤ ਨੇ ਬਾਕੀ ਤਾਂ ਸਾਰੇ ਇੱਧਰ ਉੱਧਰੋ ਮਤਲਬ ਇਹ ਸਥਿਤੀ ਭਜਪਾ ਦੀ ਵੀ ਹੈ ਇਸ ਤਰ੍ਹਾਂ ਕੁੱਲ ਪੰਜਾਬ ਦੇ ਵਿੱਚ 12 ਐਮਐਲਏ ਮੈਦਾਨ ਚ ਨੇ ਜੀ 16 ਸਾਬਕਾ ਐਮਐਲਏ ਨੇ ਤੇ 12 ਦਲ ਬਦਲੂ ਨੇ ਇਹਨਾਂ ਨਾਮੀ ਗ੍ਰਾਮੀ ਪਾਰਟੀਆਂ ਦੇ ਜਿਹੜੇ ਆਪਾਂ ਉਮੀਦਵਾਰਾਂ ਦੀ ਗੱਲ ਕਰਦੇ ਹਾਂ ਕਿ 59 ਕੁ ਉਮੀਦਵਾਰ ਮੈਦਾਨ ਚ ਨੇ ਸੋ ਉਹਨਾਂ 18 ਕਮੀਦਵਾਰਾਂ ਦੇ ਵਿੱਚੋਂ 12 ਦਲ ਬਦਲੂ ਨੇ ਜਨਾਬ ਸੋ ਇਸ ਪਹਿਲੂ ਦੇ ਉੱਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਪੰਜਾਬ ਨੂੰ ਗੌਰ ਕਰਨ ਦੀ ਲੋੜ ਹੈ ਕਿ ਜਿਹੜਿਆਂ ਨੂੰ 5 ਸਾਲ ਲਈ ਐਮਐਲਏ ਚੁਣਿਆ ਉਹ ਐਮਐਲਏ ਦੀ ਡਿਊਟੀ ਪੂਰੀ ਨਾ ਪਾਉਣ ਤੇ ਪਾਰਟੀਆਂ ਹੋਰ ਬੰਦੇ ਨੂੰ ਟਿਕਟਾਂ ਦੇਣ ਤੇ ਜਿਹੜੇ ਆਪਣੇ ਆਪਣੇ ਦਲਾਂ ਦੇ ਨਹੀਂ ਬਣ ਰਹੇ ਉਹ ਪੰਜਾਬ ਦੇ ਕੀ ਬਣਨਗੇ ਇਹਦੇ ਬਾਰੇ ਵੀ ਪੰਜਾਬ ਨੇ ਸੋਚਣਾ ਚਲੋ ਆਪਾਂ ਹੁਣ 1 ਜੂਨ ਨੂੰ ਵੋਟਾਂ ਪੈਣੀਆਂ ਇੱਕ ਦਿਨ ਵਿਚਾਲੇ ਬਚਿਆ ਅੱਜ 6 ਵਜੇ ਚੌਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਲੀਡਰਾਂ ਦੀ ਰਵਾਨਗੀ ਟੈਚੀਆਂ ਚੱਕਦੇ ਕੋਈ ਹੈਲੀਕਾਪਟਰ ਰਾਹੀਂ ਕੋਈ ਟ੍ਰੇਨ ਰਾਹੀਂ ਕੋਈ ਗੱਡੀਆਂ ਰਾਹੀਂ ਨਿਕਲਿਆ ਪੰਜਾਬ ਚੋਂ ਹੈ ਕੋਈ ਕੰਨਿਆ ਕੁਮਾਰੀ ਸਮਾਦੀ ਲਾ ਰਿਹਾ ਤੇ ਕੋਈ ਦਿੱਲੀ ਜਾ ਕੇ ਆਰਾਮ ਫਰਮਾ ਰਿਹਾ ਤੇ ਕੋਈ ਆਪਣਾ ਹਿਸਾਬ ਕਿਤਾਬ ਲਾ ਰਿਹਾ ਪੰਜਾਬ ਦਾ ਹਲਕਾ ਸ਼੍ਰੀਨਗਰਪੁਰ ਸਾਹਿਬ ਚਲੋ ਆਪਣਾ ਅਮਰਸਰ ਹਲਕਾ ਤੋਂ ਕੱਲ ਸ਼ੁਰੂ ਹਲਕਾ ਅਮਰਸਰ ਕੁਲਦੀਪ ਸਿੰਘ ਢਾਲੀਵਾਲ ਹੋਰੀ ਸੱਤਾਧਾਰੀ ਤਰਤੋਂ ਕਾਂਗਰਸ ਤੋਂ ਗੁਰਜੀਤ ਸਿੰਘ ਔਜਲਾ ਨੇ ਮੌਜੂਦਾ ਐਮਪੀ ਨੇ ਅਕਾਲੀ ਦਲ ਤੋਂ ਨਿਲ ਜੋਸ਼ੀ ਨੇ ਭਾਜਪਾ ਲਾ ਪਿਛੋਕੜ ਹੈ ਭਾਜਪਾ ਵੱਲੋਂ ਤਰਨਜੀਤ ਸੰਧੂ ਨੇ ਹੈ ਬੜੇ ਸ਼ੀ ਤਜਰਬਾ ਤੇ ਸ਼੍ਰੋਮਣੀ ਕਾਲਦਾਰ ਅੰਤਰ ਵੱਲੋਂ ਈਮਾਨ ਸਿੰਘ ਮਾਨ ਨੇ ਤੇ ਇਹ ਸੀਟ ਦੇ ਉੱਤੇ ਤਤਤਰੀ ਤੇ ਰਹੁਣ ਦੇ ਨਾਤੇ ਕੁਲਦੀਪ ਸਿੰਘ ਢਾਲੀਵਾਲ ਦੀ ਯੂਰਜਮੈਸ਼ਾ ਮੌਜੂਦਾ ਮੈਂਬਰ ਪਾਰਲੀਮੈਂਟ ਹੁੰਦੇ ਦੇ ਨਾਤੇ ਗੁਰਜੀਤ ਸਿੰਘ ਔਜਲਾ ਹੈ ਤੇ ਨਿਲ ਜੋਸ਼ੀ ਸਥਾਨ ਖੁੰਡ ਦੇ ਨਾਤੇ ਵੀ ਪਿਛੋਕੜ ਭਾਜਪਾ ਹੀ ਹੁੰਦੇ ਦੇ ਨਾਤੇ ਵੀ ਇਹ ਲੱਗਦਾ ਅਕਾਲੀਵਾਲੀ ਕੁਝ ਵੋਟ ਹੈਗੀ ਆ ਤੇ ਹਿੰਦੂ ਚਿਹਰਾ ਵੀ ਹੈਗਾ ਤਰਨਜੀਤ ਸੰਧੂ ਹੋਰਾਂ ਨੂੰ ਕਹਿੰਦੇ ਜੀ ਮੋਦੀ ਦੀ ਨੇੜਤਾ ਹੈ ਪੁਰਾਣਾ ਪੰਦਤਕ ਪਰਿਵਾਰ ਸੋਇੰਜ ਈਮਾਨ ਸਿੰਘ ਮਾਨਹੂੜੀ ਅਕਾਲ ਦਲ ਅੰਮ੍ਰਿਤਸਰ ਦੇ ਹਵਾਲੇ ਨਾਲ ਸਿੰਘਜੀਤ ਮਾਨ ਦੇ ਨਾਮ ਦੇ ਹਵਾਲੇ ਨਾਲ ਸੋ ਇਸ ਸੀਟ ਦੇ ਉੱਤੇ ਇਹ ਪੰਜ ਉਮੀਦਵਾਰ ਨੇ ਜਿਨ੍ਹਾਂ ਚ ਲੋਕ ਮੁਕਾਬਲਾ ਦੇਖਦੇ ਨੇ ਤੇ ਇਸ ਮੁਕਾਬਲੇ ਦੇ ਵਿੱਚੋਂ ਕਹਿੰਦੇ ਗੁਰਜੀਤ ਔਜਲਾ ਤੇ ਕੁਲਦੀਪ ਸਿੰਘ ਢਾਲੀਵਾਲ ਦੇ ਵਿਚਾਲੇ ਕਹਿੰਦੇ खासा ਫਸਵਾ ਮੁਕਾਬਲਾ ਦੇਖਣ ਨੂੰ ਮਿਲਦਾ ਤੇ ਫੈਸਲਾ ਕੁੱਲ ਵੋਟ ਤਰਨੀ ਸੰਧੂ ਤੇ ਅਨਲ ਜੋਸ਼ੀ ਕੋਲ ਹੋ ਸਕਦੀ ਹੈ ਤੇ ਕੁਝ ਤਰ੍ਹਾਂ ਇਹ ਵੀ ਮੰਨ ਕੇ ਚੱਲਦੀ ਹੈ ਕਿ ਇੱਥੇ ਅਨਲ ਜੋਸ਼ੀ ਵੀ ਮੁਕਾਬਲੇ 'ਚ ਨੇ ਚਲੋ ਛਰੀਨਗਪੁਰ ਸਾਹਿਬ ਇਹ ਹਲਕੇ ਦੀ ਇੱਕ ਪੀੜ ਰਹੀ ਆ ਕਿ ਇੱਥੇ ਲਗਭਗ ਬਾਹਰਲੇ ਨੂੰ ਟਿਕਟ ਮਿਲਦੀ ਰਹੀ ਆ ਤੇ ਪਰ ਇਹ ਹਲਕਾ ਉਸ ਬਾਹਰਲੇ ਨੂੰ ਵੀ ਆਪਣਾ ਬਣਾ ਲੈਂਦਾ ਤੇ ਫਿਰ ਬਾਹਰਲੇ ਇੱਥੇ ਟਿਕਦੇ ਨਹੀਂ ਸਮੇਂ-ਸਮੇਂ ਛੱਡ ਕੇ ਭੱਜਦੇ ਰਹੇ ਆ ਇੱਥੇ ਤਾਂ ਸ਼੍ਰੋਣੀ ਕਮੇਟੀ ਮੈਂਬਰ ਵੀ ਬਾਰ ਨੂੰ ਆ ਕੇ ਲੜਦੇ ਰਹੇ ਤੇ ਬਣਦੇ ਰਹੇ ਮਾਲਵਿੰਦਰ ਕੰਗ ਆਮ ਆਦਮੀ ਪਾਰਟੀ ਦੇ ਬਲਾਰੇ ਤੇ ਕਹਿੰਦੇ ਜੀ ਆਪਣੇ ਰੁਤਬੇ ਦੇ ਹਿਸਾਬ ਨਾਲ ਆਪਣੀ ਪਹੁੰਚ ਦੇ ਹਿਸਾਬ ਨਾਲ ਆਪਣੀ ਪਛਾਣ ਦੇ ਹਿਸਾਬ ਨਾਲ ਹੈ ਨਾ ਆਪਣੇ ਬੋਲ ਚਾਲ ਦੇ ਸੁਭਾਅ ਨਾਲ ਕਹਿੰਦੇ ਸਥਾਨ ਬਣਾ ਰਿਹਾ ਹਲਕੇ ਦੇ ਵਿੱਚ ਹਾਂ ਦਿੱਕਤਾਂ ਆ ਰਹੀਆਂ ਕੁਝ ਥਾਵਾਂ ਤੇ ਖਾਸ ਕਰਕੇ ਕਹਿੰਦੇ ਕਿ ਜਿਹੜੇ ਮੰਤਰੀ ਸਾਹਿਬ ਦਾ ਵਿਰੋਧ ਹੈ ਉਹਨਾਂ ਦੇ ਹਲਕਿਆਂ ਦੇ ਵਿੱਚ ਖਾਸੀ ਦਿੱਕਤ ਆ ਰਹੀ ਤੇ ਫਿਰ ਮਾਲਵਿੰਦਰ ਕੰਗ ਕਹਿੰਦੇ ਟਟੇ ਹੋਏ ਤੇ ਇਸੇ ਤਰ੍ਹਾਂ ਬੀਜਿੰਦਰ ਸਿੰਘਲਾ ਚਾਇ ਬਾਹਰੋਂ ਲੈ ਆ ਕੇ ਤੇ ਟਿਕਟ ਦਿੱਤੀ ਕਾਂਗਰਸ ਹਸਾਬ ਕਿਤਾਬ ਵੀ ਲਈ ਕੇ ਕਿਹਾ ਕੀ ਹੋ ਗਿਆ ਤੇ ਪਰ ਰਵੀਂਦਰ ਸਿੰਘਲਾ ਕੋਸ਼ਿਸ਼ ਕਰ ਰਿਹਾ ਆ ਸੰਗ ਲੀਡਰਾਂ ਦੇ ਚਾਹੇ ਰਾਣਾ ਕੇਪੀ ਐਂ ਤੇ ਚਾਹੇ ਹੋਰ ਪਖਵਖ ਹਲਕਿਆਂ ਦੇ ਐਮਐਲਏ ਚਾਹੇ ਬਲਬੀਰ ਸਿੱਧੂ ਉਹ ਤਾਂ ਜੁਗਮੁਣ ਕੰਗ ਵੀ ਲੱਗਿਆ ਤੇ ਇੱਧਰ ਅਕਾਲੀ ਦਲ ਕਹਿੰਦੇ ਜੀ ਤਜਰਬੇਕਾਰ ਲੀਡਰ ਪ੍ਰੇਮ ਸਿੰਘ ਚੰਦੂ ਮਾਜਰਾ ਹੈ ਤੇ ਉਹਨਾਂ ਦੇ ਨਾਲ 파ਜਪਪਲਿਸ਼ਵਾਦ ਸ਼ਰਮਾ ਤੇ ਉਧਰੋਂ ਅਕਾਲੀ ਦਲ ਹੈ ਜੇਕਰ ਅੰਮ੍ਰਿਤਸਰ ਦੇ ਹਵਾਲੇ ਨਾਲ ਵੀ ਉਮੀਦਵਾਰ ਇੱਥੋਂ ਆਏਗਾ ਪਰ ਆਪਾਂ ਜੇਕਰ ਗੱਲ ਕਰੀਏ ਤਾਂ ਚਰਚਸ ਜੇਕਰ ਹੋਰ ਉਮੀਦਵਾਰ ਹੈ ਤਾਂ ਉਹ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਸਪੀਰ ਸਿੰਘ ਗੜੀ ਹੋਰੀ ਉਹ ਵੀ ਇੱਥੋਂ ਬਸ ਚਲੋ ਇੱਥੇ ਕਹਿੰਦੇ ਕੰਗ ਚੰਦੂ ਮਾਜਰਾ ਤੇ ਵਿਜੇਂਦਰ ਸਿੰਘ ਲਾਚ ਮੁਕਾਬਲਾ ਹੈ ਇਸ ਤੋਂ ਬਾਅਦ ਸੀਟ ਸੰਗਰੂਰ ਆਮ ਆਦਮੀ ਪਾਰਟੀ ਕਹਿੰਦੀ ਜੀ ਇਹ ਤਾਂ ਸਾਡੀ ਹੋਂਦ ਵਾਲੀ ਸੀਟ ਹੈ ਇੱਥੋਂ ਤਾਂ ਸਾਡਾ ਮੁੱਢ ਵੱਜਿਆ ਕਹਿੰਦੇ ਤੇ ਪੂਰਾ ਭਗਵੰਤ ਮਾਨ ਹੋਰੀ ਵੀ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਵੀ ਐ ਪਰਿਵਾਰਕ ਜੀ ਵੀ ਤੇ ਆਵਾ ਦੀ ਪਾਰਟੀ ਦੇ ਹੋਰ ਲੀਡਰ ਵਰਕਰ ਵੀ ਸਭ ਦਾ ਜੋਰ ਲੱਗਿਆ ਮੀਥੇਰ ਨਾਲੋਂ ਵੱਧ ਜੋਰ ਪਾਰਟੀ ਦਾ ਲੱਗਿਆ ਕਿ ਸੀਟ ਕੱਟਣੀ ਪਰ ਮੀਥੇਰ ਦਾ ਮੁਕਾਬਲਾ ਪਹਿਲੇ ਦਿਨ ਤੋਂ ਕਹਿੰਦੇ ਇਹ ਹਸਲ ਕੇ ਸੁਪਾਲਖਿਆ ਨਾਲ ਗਿਣੇ ਪਰ ਹੁਣ ਪਿਛਲੇ ਇੱਕ ਹਫਤੇ ਤੋਂ ਲਗਭਗ ਸਿੰਘ ਜੀਤ ਮਾਨ ਬਚਾਲੇ ਆਪਣਾ ਗੱਡਾ ਲੈ ਕੇ ਖੜੇ ਨੇ ਚਾਹੇ ਹੁਣ ਗੱਡਾ ਨਾ ਸੀ ਚੋਣਸ਼ਣ ਬਦਲ ਗਿਆ ਬਾਲਟੀ ਹੈ ਸੁਪਰ ਕਹਿੰਦੇ ਜੰਡਾ ਕੱਢਿਆ ਸੋ ਇਹ ਹਲਕੇ ਦੇ ਵਿੱਚ ਚਾਹੇ ਅਖਾਲੀਦਾਰ ਨੇ ਕੁਲ ਸਿੰਘ ਝੁੰਡਾ ਨੂੰ ਉਤਾਰਿਆ ਹੋਵੇ ਤੇ ਪਾਜਪਨ ਅਰਵਿੰਦ ਖੰਨਾ ਨੂੰ ਉਹ ਵੀ ਆਪੋ ਆਪਣਾ ਸਥਾਨ ਰੱਖਦੇ ਨੇ ਆਪਣੀ ਆਪਣੀ ਪਾਰਟੀਆਂ ਦੇ ਵੋਟ ਬੈਂਕ ਦੇ ਹਵਾਲੇ ਨਾਲ ਹਾਂ ਤੇ ਇੱਥੋਂ ਮੌਜੂਦਾ ਐਮਪੀ ਸਮਰਜੀਤ ਮਾਨ ਤੇ ਹਲਕੇ ਤੋਂ ਬਾਹਰੋ ਲਿਆ ਕੇ ਕਾਂਗਰਸ ਨੇ ਖੜਾ ਕੀਤਾ ਸੁਖਪਾਲ ਖਹਿਰਾ ਤੇ ਮੌਜੂਦਾ ਕੈਬਨਿਟ ਮੰਤਰੀ ਤੇ ਇਸ ਹਲਕੇ ਤੋਂ ਸਤਾਨਕ ਗੁਰਮੀਤ ਸਿੰਘ ਮੀਥੇਰ ਸੋ ਕਹਿੰਦੇ ਜੀ ਮੀਥੇਰ ਖਹਿਰਾ ਤੇ ਮਾਨ ਦੇ ਵਿਚਾਲੇ ਇੱਥੇ ਫਸਮਾ ਮੈਚ ਤੇ ਭਗਵੰਤ ਮਾਨ ਕਹਿੰਦੇ ਕਿ ਮੈਂ ਲੜਾਈ ਲੜ ਰਿਆ ਸੀ ਲਦੀ ਤਾਂ ਤੇ ਸੁਰਜੀਤ ਮਾਨ ਕਹਿੰਦੇ ਭਾਈ ਐਮਪੀ ਤਾਂ ਮੈਂ ਆ ਤੇ ਖੇਰਾ ਕਹਿੰਦੇ ਕਿ ਜੱਤਰ ਲਈ ਮੈਂ ਆ ਆ ਤੇ ਮੀਥੇਰ ਕਹਿੰਦੇ ਜੀ ਲੜ ਰਹੇ ਆ ਸੋ ਇਸ ਲਈ ਮੀਥੇਰ ਸੁਪਾਲਕਰਨ ਸੇ ਬਰਨਜੀਤ ਮਾਨ ਇਹਨਾਂ ਤੇ ਨਜ਼ਰਾਂ ਟਿਕੀਆਂ ਹਲਕਾ ਸ਼ਿਆਰਪੁਰ ਆਖਰੀ ਰੈਲੀ મોદી ਨੇ ਸੋਮ ਪ੍ਰਕਾਸ਼ ਦੀ ਤਰਨ ਪਤਨੀ ਲਈ ਜਨਤਪੁਰ ਸਾਬ ਦੇ ਹਲਕੇ ਤੋਂ ਉਮੀਦਵਾਰ ਸੁਵਾਸਾਰਮਲੀਏ ਇੱਥੇ ਕੀਤੀ ਆ ਤੇ ਪਰ ਕਹਿੰਦੇ ਜੀ ਇੱਥੇ ਰਾਜਕੁਮਾਰ ਛੱਬੇਵਾਲ ਹੋਰੀ ਐਮਐਲਏ ਕਾਂਗਰਸ ਦੇ ਨੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਨੇ ਤੇ ਜੀ ਕਹਿੰਦੇ ਇਹਨਾਂ ਨੂੰ ਬਹੁਤ ਹੁਲਾਰਾ ਮਿਲ ਗਿਆ ਜੀ ਕਹਿੰਦੇ ਆਸ ਜਾਗ ਗਈ ਜੀ ਆਮ ਆਦਮੀ ਪਾਰਟੀ ਨੂੰ ਇਥੋਂ ਕੁਝ ਬਣ ਸਕਦਾ ਸਾਡਾ ਪਰ ਕਹਿੰਦੇ ਜੀ ਜਾਮਨੀ ਗੋਬਰ ਜਾਮਨੀ ਗੋਮਰ ਹੋਰਾਂ ਨੇ ਕਹਿੰਦੇ ਆਪਣੀ ਮਹਿਮ ਭਖਾਈ ਹੋਈ ਆ ਆਮ ਆਦਮੀ ਪਾਰਟੀ ਵਾਲਾ ਤਜਰਬਾ ਵੀ ਹੈਗਾ ਤੇ ਹੁਣ ਕਾਂਗਰਸ 'ਚ ਨੇ ਆਮ ਆਦਮੀ ਪਾਰਟੀ ਵੱਲੋਂ ਜਦੋਂ 4 MP ਬਣੇ ਸੀ ਉਸ ਸਮੇਂ ਬੀਬੀ ਨੇ ਵੀ ਚੋਣ ਲੜੀ ਸੀ ਆਮ ਆਦਮੀ ਪਾਰਟੀ 'ਵਲੋਂ ਤੇ ਇਧਰ ਅਕਾਲੀ ਦਲ ਵੱਲੋਂ ਤਜਰਬੇ ਕਰ ਲਈ ਰਿਸਪੌਂਸਿੰਗ ਠੰਡਲ ਨੇ ਤੇ ਭਾਜਪਾ ਨੇ ਅਨੀਤਾ ਸੋਮ ਪ੍ਰਕਾਸ਼ ਨੂੰ ਦਿੱਤੀ ਪਰ ਚੌਂਟ ਸੋਮ ਪ੍ਰਕਾਸ਼ ਲੜ ਰਹੀ ਹੈ ਇੱਥੇ ਕੁਝ ਦਿਨਾਂ ਮੰਨ ਕੇ ਚੱਲ ਰਹੀਆਂ ਨੇ ਕਿ ਚੱਬੇ ਵਾਲ ਦਾ ਮੁਕਾਬਲਾ ਅਨੀਤਾ ਸੋਮ ਪ੍ਰਕਾਸ਼ ਨਾਲ ਹੈ ਪਰ ਕਹਿੰਦੇ ਕਿ ਜਮਨੀ ਗੋਮਰ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਤੇ ਠੰਡਲ ਹੋਰਾਂ ਦੀ ਭਈ ਵੋਟ ਕਿਸੇ ਲਈ ਵੀ ਫੈਸਲਾ ਕਰ ਸਕਦੀ ਹੈ ਸੋਚਰ ਸੱਚ ਖਡੂਰ ਸਾਹਿਬ ਸਭ ਤੋਂ ਵੱਧ ਹੁਣ ਚਰਚਤ ਸੀਟ ਬਣੀ ਹੋਈ ਹੈ ਖਾਸ ਕਰ ਅਮਰਤਪਾਲ ਦੇ ਵਾਲੇ ਨਾਲ ਉਹ ਜਿਵੇਂ ਅਮਾਦੀ ਪਾਰਟੀ ਦੇ ਰੋਡ ਸ਼ੋ ਜਿਵੇਂ ਮੋਦੀ ਦੀਆਂ ਰੈਲੀਆਂ ਹੈ ਨਾ ਜਿਵੇਂ ਰਾਹੁਲ ਗਾਂਧੀ ਦੇ ਆਮਦੀਆਂ ਸ਼ੋ ਉਸੇ ਤਰ੍ਹਾਂ ਹੁਣ ਇੱਕ ਆਜ਼ਾਦ ਉਮੀਦਵਾਰ ਜਿਹੜਾ ਖੁਦ ਮੈਦਾਨ 'ਚ ਨਹੀਂ ਆ ਖੁਦ ਡਿਬੜੂਗੜ੍ਹ ਜੇਲ੍ਹ 'ਚ ਬੰਦਾ ਪਰ ਪਰਿਵਾਰ ਤੋਂ ਸ਼ੁਰੂ ਹੋ ਕੇ ਪਿੰਡ ਵਾਲੇ ਪਿੰਡਾਂ ਵਾਲੇ ਤੋਂ ਸ਼ੁਰੂ ਹੋ ਕੇ ਨੌਜਵਾਨ ਨੌਜਵਾਨ ਤੋਂ ਸ਼ੁਰੂ ਹੋ ਕੇ ਇਲਾਕਾ ਤੇ ਇਲਾਕਿਆਂ 'ਚ ਕਹਿੰਦੇ ਹੁਣ ਚਰਚਾ ਅਮਰਤਪਾਲ ਦੀ ਹੁਣ ਇਹ ਚਰਚਾ ਵੋਟਾਂ 'ਚ ਕਿੰਨੀ ਬਦਲਦੀ ਆ ਇਹ ਤਾਂ ਨਤੀਜੇ ਵਾਲੇ ਦਿਨੇ ਪਤਾ ਲੱਗੂਗਾ ਇਥੋਂ ਪੰਥ ਖਲਕਾ ਪਿੰਡੂ ਉਹ ਤਾਂ ਤੜਾ ਹਲਕਾ ਹੈ ਤੇ ਇਹਦੇ ਆਪਣੇ ਮਸਲੇ ਵੀ ਨੇ ਹਲਕੇ ਦੇ ਤੇ ਇੱਥੇ ਪੰਥਕ ਮੁੱਦੇ ਵੀ ਹਾਵੀ ਨੇ ਤੇ ਇਸ ਲਈ ਲਾਲਜੀਤ ਪੁੱਲਰ ਹੋਰੀ ਕਹਿੰਦੇ ਜੀ ਕਿ ਮੈਂ ਸੱਤਾਧਾਰੀ ਧਿਰ ਵੱਲੋਂ ਆ ਹਾਂ ਤੇ ਇਸ ਲਈ ਕਹਿੰਦੇ ਕਿ ਇਹ ਜੋ ਉੱਪਰ ਮੇਰਾ ਕਿਉਂਕਿ ਮੇਰੇ ਕੋਲ ਐਮਐਲਏ ਵੀ ਹੈਗੇ ਨੇ ਪਰ ਕੁਲਵੀਰ ਜੀਰਾ ਕਹਿੰਦਾ ਮੈਂ ਵੀ ਪੰਥਕ ਪਛੋਕੜ ਰੱਖਦਾ ਜੀ ਵਰਸਾ ਸਿੰਘ ਬਟਵਾ ਕਹਿੰਦਾ ਮੇਰਾ ਤਾਂ ਹੈ ਹੀ ਸਾਰਾ ਕੁਝ ਪੰਥ ਨੂੰ ਸਮਰਪਿਤ ਹੈ ਜੀ ਹੈ ਤੇ ਇੱਧਰ ਪੰਜੀਤ ਸਿੰਘ ਮੱਨਾ ਭਾਜਪਾ ਦੇ ਸਾਰੇ ਹੈ ਮੋਦੀ ਦੇ ਸਾਰੇ ਇਹ ਵੀ ਮદાન ਚ ਡਟੇ ਨੇ ਤੇ ਆਪਣਾ ਰਸੂਖ ਵੀ ਕੰਮ ਆਊਗਾ ਪਰ ਅੰਮ੍ਰਿਤਪਾਲ ਉਹਨਾਂ ਦੀ ਚੋਣ ਮੈਂ ਲੋਕ ਲੜ ਰਹੇ ਨੇ ਤੇ ਜੇ ਲੋਕ ਲੜ ਰਹੇ ਹਣ ਤਾਂ ਫਿਰ ਇੱਕ ਵੱਖਰਾ ਪਰਤਾ ਰਵਿੰਦਰ ਇਸ ਲਈ ਅੰਮ੍ਰਿਤਪਾਲ ਲਾਲਜੀਤ ਪੁੱਲਰ ਕੁਲਵੀਰ ਜੀਰਾ ਬਰਸਾਦ ਸਿੰਘ ਬਲਟੋਹਾ ਤੇ ਮੱਲਾ ਇੱਥੇ ਇੱਕ ਨਵੀਂ ਚਰਚਾ ਪਿਛਲੇ 7-8 ਦਿਨਾਂ ਤੋਂ ਉਬਰੀ ਹੈ ਉਹ ਉਬਰੀ ਹੋਈ ਚਰਚਾ ਕਿਸ ਨਤੀਜੇ 'ਚ ਪਲਟੀਗੀ ਤੇ ਚਾਰਜ ਨੂੰ ਨਜ਼ਰ ਰੱਖਾ ਗੁਰਦਾਸਪੁਰ ਕਲਸੀ ਮੌਜੂਦਾ ਸੁਜਿੰਦਰ ਰੰਦਾਵਾ ਸਾਪ ਦਾ ਉਪ ਮੁੱਖ ਮੰਤਰੀ ਕਾਂਗਰਸ ਦਰਜੀਤ ਸਿੰਘ ਆਕਾਲੀ ਦਲ ਦਿਨੇਸ਼ ਬੱਬੂ ਤੇ ਇੱਥੇ ਕਹਿੰਦੇ ਜੀ ਕੱਲ ਸੀ ਮੌਜੂਦਾ ਐਮ ਐਲ ਏ ਹੋਣ ਦੇ ਬਾਵਜੂਦ ਵੀ ਮੁਕਾਬਲੇ 'ਚ ਪਛੜ ਕੇ ਨਜ਼ਰ ਆ ਰਹੇ ਨੇ ਪਰ ਰੰਧਾਵਾ ਤੇ ਬੱਬੂ 'ਚ ਮੁਕਾਬਲਾ ਵੀ ਨਜ਼ਰ ਆ ਰਿਹਾ ਤੇ ਕਹਿੰਦੇ ਜੀ ਚੀਮਾ ਹੋਰੀ ਵੀ ਅਹਿਮ ਭੂਮਿਕਾ ਨਿਭਾ ਰਹੇ ਨੇ ਤੇ ਸਾਊ ਲੀਡਰ ਵੀ ਨੇ ਤੇ ਇਲਾਕੇ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਕਿ ਸ਼ਾਇਦ ਅਕਾਲੀ ਦਲ ਕਾਫੀ ਕੱਠ ਜੋੜ ਤੋਂ ਬਾਅਦ ਪਹਿਲੀ ਵਾਰ ਇਥੋਂ ਚੋਣ ਲੜ ਰਿਹਾ ਸੋ ਬੱਬੂ ਤੇ ਰੰਧਾਵਾ ਦੇ ਵਿੱਚ ਜੇ ਮੁਕਾਬਲਾ ਬਣਦਾ ਤਾਂ ਉਹਦੇ ਵਿੱਚ ਕਹਿੰਦੇ ਕਿ ਕੁਝ ਨੂੰ ਲੱਗਣ ਲੱਗ ਗਿਆ ਕਿ ਲੈ ਵੀ ਇਸ ਰੇਸ ਦੇ ਵਿੱਚ ਚਾਹੇ મોદી ਵੀ ਆ ਕੇ ਕਰਗੇ ਪਰ ਅੰਦਾਜ਼ਾ ਕਹਿੰਦੇ ਹੋ ਸਕਦਾ ਹੈ ਇਹ ਚਰਚਾ ਮਾਰੀ ਤੇ ਪਰ ਨਾ ਬੱਬੂ ਆਪਣੇ ਆਪ ਨੂੰ ਕਮਜ਼ੋਰ ਕਰਨ ਦਿਨਾ ਚੀਮਾ ਆਪਣੇ ਆਪ ਨੂੰ ਕਮਜ਼ੋਰ ਕਰਨ ਦੇ ਤੇ ਕੱਲ ਸੀ ਕਹਿੰਦਾ ਕਿ ਟੱਟਿਆ ਸਬਸਾ ਚਮਾਈ ਵੀ ਸੋ ਇਹ ਵੀ ਸੀਟ ਕਾਫੀ ਗੋ ਅਗਾਚੜੀ ਹੋ ਸਕਦੀ ਹੈ ਜਲੰਧਰ ਸੀਟ ਭਾਈ ਪੁੱਛੋ ਨਾ ਸਭ ਤੋਂ ਵੱਧ ਦਲ ਬਦਲੂ ਵੀ ਇੱਥੋਂ ਪਵਨ ਟੀਨੂ ਆਇਆ ਬਸਪਾ ਤੋਂ ਬਾਇਆ ਅਕਾਲੀ ਹੋ ਕੇ ਅੰਦਰ ਚਰਨਜੀਤ ਚੰਨੀ ਅਜਾਦ ਤੋਂ ਸ਼ੁਰੂ ਕਰਕੇ ਚਲੋ ਜੀ ਕਾਂਗਰਸ ਵਾਲੇ ਪਾਲੇ ਜੋ ਮੁੱਖ ਮੰਤਰੀ ਤੱਕ ਵੀ ਬਣੇ ਨੇ ਹਲਕੇ ਜੋ ਵਾਰੀ ਨੇ ਵਿਮਿੰਦਰ ਸਿੰਘ ਕੇਪੀ ਕਾਂਗਰਸ ਚੋਂ ਹੋ ਕੇ ਅਕਾਲੀਆਂ ਚੋਂ ਸ਼ਸ਼ੀਲ ਰਿੰਕੂ ਹਾਂ ਜੀ ਕਾਂਗਰਸ ਕਾਂਗਰਸ ਚੋਂ ਆਪ ਆਪ ਤੋਂ ਹੁਣ ਭਾਜਪਾ ਸੁਪਰਮੰਤੀ ਨੂੰ ਆਵਾਦਵੀ ਪਾਰਟੀ ਤੋਂ ਚਰਨਜੀਤ ਚੰਨੀ ਕਾਂਗਰਸ ਤੋਂ ਕਹਿੰਦੇ ਜੀ ਮੁਕਾਬਲਾ ਤਾਂ ਇਹਨਾਂ ਦੋਆਂ ਚ ਬਣ ਗਿਆ ਤੇ ਪਰ ਸ਼ਸ਼ੀਲ ਰਿੰਕੂ ਤੇ ਵਿਮਿੰਦਰ ਕੇਪੀ ਇਹ ਵੀ ਆਪਣੇ ਆਪਣੀ ਪਾਰਟੀ ਕੈਡਰ ਦੀ ਠੀਕ ਠਾਕ ਵੋਟ ਰੱਖਦੇ ਇੱਥੇ ਤੇ ਪਰ ਬਲਵਿੰਦਰ ਕੁਮਾਰ ਬੌਝਨ ਸਮਾਜ ਪਾਰਟੀ ਤੋਂ ਇੱਥੇ ਉਮੀਦਵਾਰ ਇਸ ਨੂੰ ਕਹਿੰਦੇ ਬਿਲਕੁਲ ਹਲਕੇ 'ਚ ਨਹੀਂ ਲਿਆ ਜਾ ਸਕਦਾ ਸੋ ਇਸ ਲਈ ਇੱਥੇ ਫੈਸਲਾ ਕੁਝ ਵੋਟ ਬਲਵਿੰਦਰ ਕੁਮਾਰ ਸਿਸ਼ੀਪ ਸਿੰਘ ਕੁਮਿੰਦਰ ਕੇਪੀ ਇਹਨਾਂ ਦੇ ਵਿਚਾਲੇ ਵੀ ਹੋ ਸਕਦੀ ਹੈ ਤੇ ਆ ਪਵਨ ਤਿੰਨ ਨੂੰ ਤੇ ਚਰਨਜੀਤ ਚੰਨੀ 'ਚ ਲੋਕਾਂ ਨੂੰ ਲੱਗਦਾ ਕਿ ਮੁਕਾਬਲਾ ਹੈਗਾ ਸੋ ਨਤੀਜੇ ਦੇਖਦੇ ਹਾਂ ਜੀ ਇਸ ਮੁਕਾਬਲੇ 'ਚ ਅੱਜ ਕੌਣ ਮਾਰਦਾ ਪਟਿਆਲਾ ਡਾਕਟਰ ਬਲਵੀਰ ਵੀ ਮੁਕਾਬਲੇ 'ਚ ਨੇ ਤੇ ਪਰਨੀਤ ਕੌਰ ਵੀ ਮੁਕਾਬਲੇ 'ਚ ਆ ਪਰ ਕਹਿੰਦੇ ਜੀ ਧਰਮਵੀਰ ਗਾਂਧੀ ਆਪਣੇ ਰਸੂਕ ਦੇ ਹਵਾਲੇ ਨਾਲ ਹੈ ਇਸ ਮੁਕਾਬਲੇ ਨੂੰ ਕਹਿੰਦੇ ਗਾਂਹ ਇੱਕ ਡਿੰਗ ਪੁੱਟ ਕੇ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ ਚਰਚਾ ਜਿੱਥੋਂ ਦੀਆਂ ਨਹੀਂ ਹੁੰਦੀ ਇਹ ਸਮਾਂ ਦੱਸੂਗਾ ਜੋਰ ਤਾਂ ਇਨਕੇ ਸ਼ਰਮਾ ਵੀ ਲਾ ਰਹੇ ਨੇ ਕਾਲੀਦਾਲ ਬਣਾ ਪਰ ਮੰਨਿਆ ਜਾ ਰਿਹਾ ਹੈ ਕਿ ਗਾਂਧੀ ਨਾਲ ਹੀ ਮੁਕਾਬਲਾ ਹੈ ਜਿੱਦਾ ਵੀ ਹੈ ਚਾਹੇ ਪਰਨੀਤ ਦਾ ਚਾਹੇ ਡਾਕਟਰ ਬਲਵੀਰ ਦਾ ਸ੍ਰੀ ਫਤੇਗੱਟ ਸਾਹਿਬ ਗੁਰਪ੍ਰੀਤ ਜੀ ਪੀ ਕਾਂਗਰਸ ਚੋਂ ਆਪ ਚਾਏ ਨੇ ਤੇ ਚੰਗੀ ਮਹਿਮ ਪਖਾਈ ਹੋਈ ਹੈ ਤੇ ਅਮਰ ਸਿੰਘ ਕੋਲ ਕਾਂਗਰਸ ਵੱਲੋਂ ਤਜਰਬਾ ਹੈਗਾ। ਸੋ ਅਮਰ ਸਿੰਘ ਕੋਲ ਤਜਰਬਾ ਹੈਗਾ ਔਰ ਗੁਰਪ੍ਰੀਤ ਜੀਪੀ ਕੋਲ ਸੱਤਾ ਤਾਰੀ ਤੇ ਰਹੇਗੀ ਤੇ ਹਲਕੇ ਦੀ ਸਮਝ ਵੀ ਹੈਗੀ ਤੇ ਤੇਜ਼ ਤਰਾਰ ਭਣ ਵੀ ਹੈਗਾ। ਤੇ ਪਰ ਮਕਰਨਜੀਤ ਸਿੰਘ ਖਾਲਸਾ ਅਕਾਲੀ ਦਲ ਵੱਲੋਂ ਤੇ ਗਿਜਾਰਾ ਵਾਲਮੀਕੀ ਵੱਲੋਂ ਭਾਜਪਾ ਵੱਲੋਂ ਗਿਜਾਰਾ ਵਾਲਮੀਕੀ ਨੇ ਭਾਜਪਾ ਦੇ ਉਮੀਦਵਾਰ ਵੱਜੋਂ ਮੈਦਾਨ 'ਚ ਝੰਡਾ ਕੱਢਿਆ ਹੋਇਆ। ਸੋ ਇੱਥੇ ਲੋਕ ਅਮਰ ਸਿੰਘ ਤੇ ਗੁਰਪ੍ਰੀਤ ਜੀਪੀ ਦੇ ਵਿੱਚ ਮੁਕਾਬਲਾ ਦੇਖ ਰਹੇ ਨੇ। ਹਰੀ ਫਤਖੜ ਸਾਹਿਬ ਲਿਖੇ। ਹਲਕਾ ਫਰੀਦਕੋਟ ਕਰਮਜੀਤ ਅਨਮੋਲ ਅਮਰਜੀਤ ਕੌਰ ਸਾਹੂ ਕੇ ਐ ਰਾਜਵਿੰਦਰ ਸਿੰਘ ਤੇ ਹੰਸ ਰਾਜ ਹੰਸ ਸਰਜੀ ਸਿੰਘ ਖਾਲਸਾ ਜਿਸ ਦਿਨ ਚੌਣ ਮੈਦਾਨ ਸ਼ੁਰੂ ਹੋਇਆ ਸੀ ਚੌਣ ਪੇੜ ਪਖਿਆ ਸੀ ਹੰਸ ਰਾਜ ਵੀ ਆ ਗਿਆ ਰਾਜਵਿੰਦਰ ਵੀ ਆ ਗਈ ਬੀਬੀ ਅਮਰਜੀਤ ਕੌਰ ਸਾਹੂ ਕੇ ਵੀ ਆ ਗਈ ਪਰ ਕੰਦੇਜੀ ਕਰਮਜੀਤ ਅਨਮੋਲ ਲਿਗਿਆ ਇਹ ਚਰਚਾ ਲੋਕਾਂ ਚ ਆਪ ਮਾਰੇ ਸੋਸ਼ਲ ਮੀਡੀਆ ਤੇ ਲੋਕਾਂ ਆਪ ਮਾਰੇ ਜਿਹੜੇ ਆਮ ਆਦੀ ਪਾਰਟੀ ਨਾਲ ਵੋਟ ਨਹੀਂ ਪਾਉਂਦੇ ਸੀ ਉਹ ਵੀ ਗੱਲਾਂ ਕਰਦੇ ਸੀ ਤੇ ਫਿਰ ਕਿਸਾਨੀ ਵਿਰੋਧ ਵਧਣ ਲੱਗਿਆ ਹੰਸਰਾਜ ਦਾ ਵਿਰੋਧ ਹੋਣ ਲੱਗ ਪਿਆ ਤੇ ਹੰਸਰਾਜ ਨੇ ਐਂਸ ਨੂੰ ਆਪਣੇ ਹਥਿਆਰ ਵੱਜੋ ਵਰਤਣਾ ਸ਼ੁਰੂ ਕਰਤਾ ਤੇ ਹੰਸਰਾਜ ਦਾ ਵੋਟ ਬੈਂਕ ਵਧਣ ਲੱਗ ਪਿਆ ਤੇ ਤਾਂ ਵੀ ਕਹਿੰਦੇ ਕੋਈ ਫਰਕ ਨਹੀਂ ਪੈਣ ਲੱਗਿਆ ਵੱਜ ਜਵੇ ਕਰਨਜੀਤ ਨੂੰ ਮੋਲ ਲੇ ਜੂ ਪਰ ਅਚਾਨਕ 5-6 ਦਿਨਾਂ 7 ਦਿਨਾਂ ਤੋਂ ਸਰਜੀਤ ਖਾਲਸਾ ਦੀ ਅਜਿਹੀ ਹਵਾ ਚੱਲੀ ਪਿੰਡਾਂ 'ਚ ਅਜਿਹੀ ਲਹਿਰ ਉੱਠੀ ਹੁਣ ਉਹ ਲਹਿਰ ਉੱਠੀ ਹੋਈ ਲਹਿਰ ਵੋਟ 'ਚ ਤਬਦੀਲ ਹੁੰਦੀ ਹੈ ਕਿ ਨਹੀਂ ਔਰ ਕਿਸ ਹੱਦ ਤੱਕ ਜਾ ਕੇ ਤਬਦੀਲ ਹੁੰਦੀ ਹੈ ਇਹ 4 ਤਰੀਕ ਨੂੰ ਪਤਾ ਲੱਗਣਾ ਪਰ ਕਹਿੰਦੇ ਇਹਦੇ ਨਾਲ ਕਰਮਜੀਤ ਅਨਮੋਲ ਦੇ ਲਈ ਮੁਸ਼ਕਲਾਂ ਜ਼ਰੂਰ ਵਧੀਆਂ ਪਰ ਅਜੇ ਕਹਿੰਦੇ ਕਿ ਉਹਨਾਂ ਲਈ ਮੰਜ਼ਲ ਦੂਰ ਨਹੀਂ ਹੈ ਤੇ ਪਰ ਲੋਕ ਸਰਬਜੀਤ ਖਾਲਸੇ ਨੂੰ ਵੀ ਮੰਜ਼ਲ ਦੇ ਨੇੜੇ ਵੇਖਣ ਲੱਗੇ ਨੇ ਮਤਲਬ ਕੀ ਇੱਥੇ ਕਰਮਜੀਤ ਅਨਮੋਲ ਦਾ ਮੁਕਾਬਲਾ ਉਹਨੂੰ ਸਰਬਜੀਤ ਖਾਲਸਾ ਨਾਲ ਹੈ ਜਾਂ ਸਰਬਜੀਤ ਖਾਲਸਾ ਦਾ ਮੁਕਾਬਲਾ ਇੱਥੇ ਕਰਮਜੀਤ ਅਨਮੋਲ ਨਾਲ ਹੈ ਤੇ ਸਾਹੋਕੇ ਤੇ ਹੰਸਰਾ ਝ ਫਿਰ ਕੁਝ ਕਹਿੰਦੇ ਜੀ ਕਿ ਸਰਬਜੀਤ ਦੀ ਜਿਹੜੀ ਵੋਟ ਹੈ ਉਹਦਾ ਨੁਕਸਾਨ ਸਿੱਧਾ ਕਰਮਜੀਤ ਅਨਮੋਲ ਨੂੰ ਹੰਸਰਾਜ ਨੂੰ ਜਿਹੜੀ ਵੋਟ ਹੈ ਉਹਦਾ ਨੁਕਸਾਨ ਸਿੱਧਾ ਕਰਮਜੀਤ ਨੂੰ ਤੇ ਜੇ ਹੁੰਦਾ ਕਹਿੰਦੇ ਫਿਰ ਸਾਹੋ ਕੇ ਵੀ ਮੁਕਾਬਲੇ ਚ ਆਉਂਦੀ ਹੈ ਸੋ ਇਸ ਲਈ ਇਹ ਸੀਟ ਦਾ ਸਿੱਧਾ ਅੰਦਾਜ਼ਾ ਲਾਉਣਾ ਬਹੁਤ ਔਖਾ ਜੀ ਨਾਲ ਫਿਰੋਜ਼ਪੁਰ ਕਾਕਾ ਬਰਾੜ ਹੋਰੀ ਐਮ ਐਲ اے ਨੇ ਦੋ ਤਿੰਨ ਵਿਧਾਨ ਸਭਾ ਹਲਕਿਆਂ ਤੋਂ ਬਾਅਦ ਪੰਜ ਛੇ ਵਿਧਾਨ ਸਭਾ ਹਲਕਿਆਂ 'ਚ ਕਹਿੰਦੇ ਪਛਾਣ ਦਾ ਮਸਲਾ ਵੀ ਬਣਿਆ ਹੋਇਆ ਤੇ ਕਵਾਇਆ ਤੇ ਨਿਰਦੇਪ ਸਿੰਘ ਬੋਵੀਮਾਨ 'ਚ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਰਾਣਾ ਗੁਰਮੀ ਸੋਢੀ ਵੀ ਇੱਥੇ ਹੈਗੇ ਨੇ ਪਰ ਕਹਿੰਦੇ ਮੁਕਾਬਲਾ ਕਵਾਇਆ ਤੇ ਬੋਵੀਮਾਨ 'ਚ ਇਸੇ ਤਰ੍ਹਾਂ ਬਠਿੰਡਾ ਕਹਿੰਦੇ ਜੀ ਚਾਹੇ ਇੱਥੋਂ ਜੀਤ ਵੀ ਦੱਸੇ ਸਿੱਧੂ ਹੈਗੇ ਚਾਹੇ ਪਰਮਪਾਲ ਕੋਲ ਸਿੱਧੂ ਆਗੇ ਚਾਹੇ ਰਕਸਦਾਨ ਮੁਕਾਬਲਾ ਕਹਿੰਦੇ ਸਿੱਧਾ ਬੀਬੀ ਹਰਸਿੰਦਰ ਕੋਲ ਬਾਦਰ ਤੇ ਗੁਰਮੀਤ ਖੁੱਡੀਆਂ ਚ ਬਣ ਗਏ ਤੇ ਇਸੇ ਤਰ੍ਹਾਂ ਲੁਧਿਆਣਾ ਚਾਹੇ ਪੱਪੀ ਆਪਣਾ ਪੂਰਾ ਪ੍ਰਦਰਸ਼ਨ ਕਰ ਰਹੇ ਨੇ ਮੌਜੂਦਾ ਆਵਾਜ਼ ਦੀ ਪਾਰਟੀ ਦੇ ਐਮਐਲਏ ਵੀ ਨੇ ਤੇ ਉਧਰ ਰਣਜੀਤ ਸਿੰਘ ਢਿੱਲੋਂ ਹਰੀ ਵੀ ਕਾਲੀ ਤਲਵਰ ਨੂੰ ਛੰਡਾ ਘੱਟ ਕੇ ਖੜੇ ਨੇ ਪਰ ਕਹਿੰਦੇ ਮੁਕਾਬਲਾ ਬਿੱਟੂ ਤੇ ਬਰਾੜ ਬੜਿੰਗ 'ਚ ਕਾਂਗਰਸ ਦੇ ਪ੍ਰਧਾਨ ਪੰਜਾਬ ਦੇ ਅਮਰਿੰਦਰ ਸਿੰਘ ਰਾਜਾ ਬੜਿੰਗ ਤੇ ਕਾਂਗਰਸ ਦੇ ਹੀ ਐਮਪੀ ਰਹੇ ਰਵਨੀ ਸਿੰਘ ਬਿੱਟੂ ਹੁਣ ਬਾਜਪਾਲੇ ਪਾਸੇ ਸੋ ਲੁਧਿਆਣਾ ਸੀਟ ਵੀ ਕਾਫੀ ਹੌਟ ਸੀਟ ਹੈ ਸੋ ਸੀਟ ਦਰ ਸੀਟ ਅੰਮ੍ਰਿਤਸਰ ਤੋਂ ਲੈ ਕੇ ਲੁਧਿਆਣਾ ਤੱਕ ਇਹਨਾਂ 13 ਸੀਟਾਂ ਦੇ ਹਵਾਲੇ ਨਾਲ ਇਹ ਚਰਚਾ ਕਾਫੀ ਐਮ ਬਣਦੀ ਸੀ ਕਿਉਂਕਿ ਇੱਕ ਜੂਨ ਨੂੰ ਵੋਟਾਂ ਨੇ ਤੇ ਫੈਸਲਾ ਵੋਟਾਂ ਦਾ ਚਲੋ ਜੀ ਜਾਂਦੇ ਜਾਂਦੇ ਪੂਰੇ ਸਮੁੱਚੇ ਮੁਲਕ ਦੇ ਹਵਾਲੇ ਨਾਲ 543 ਸੀਟਾਂ ਦੇ ਹਵਾਲੇ ਨਾਲ ਜੇਕਰ ਗੱਲ ਕਰੀਏ ਤਾਂ ਇਸ ਵਾਰ 8360 ਉਮੀਦਵਾਰ ਮੈਦਾਨ 'ਚ ਨੇ ਤੇ ਇਹਨਾਂ 8360 ਉਮੀਦਵਾਰਾਂ ਦੇ ਰਾਜਨੀਤਿਕ ਭਵਿੱਖ ਦਾ ਫੈਸਲਾ 4 ਜੂਨ ਨੂੰ ਹੋ ਜਾਣਾ ਪਰ ਕਿਸ ਕਦਰ ਸਾਡੀ ਸਥਿਤੀ ਹੈ ਕਿ ਅਸੀਂ ਗੱਲਾਂ 21ਵੀਂ ਸਦੀ ਦੀਆਂ ਕਰਦੇ ਆਂ ਤਰੱਕੀ ਦੀਆਂ ਕਰਦੇ ਆਂ ਵਿਗਿਆਨ ਦੀਆਂ ਕਰਦੇ ਆਂ ਹੈ ਸੂਝ-ਬੂਝ ਦੀਆਂ ਕਰਦੇ ਆਂ ਪਰ ਹਾਲ ਤੇ ਆ ਕਿ ਪਿਛਲੇ 15 ਸਾਲਾਂ ਚ 25% ਅਪਰਾਧਿਕ ਰਿਕਾਰਡ ਵਾਲੇ ਉਮੀਦਵਾਰ ਵੱਧ ਗਏ ਤੇ ਇਹ ਰਿਕਾਰਡ ਸੰਸਦ ਚ ਵੀ ਵੱਧਾ ਜਦੋਂ ਨਤੀਜੇ ਆਉਣਗੇ ਉਸ ਤੋਂ ਬਾਅਦ ਆਪਾਂ ਉਹਦੀ ਵੀ ਗੱਲ ਕਰ ਲਾਂਗੇ ਕਿ ਪਹਿਲਾਂ ਅਪਰਾਧਿਕ ਪਿਸ਼ੋਕੜ ਵਾਲੇ ਕਿੰਨੇ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਸੀ ਹੁਣ ਉਹਨਾਂ ਚ ਕਿੰਨਾ ਵਾਧਾ ਹੋ ਗਿਆ ਸੋ ਜੇ ਉਮੀਦਵਾਰ ਵੱਧ ਰਹੇ ਨੇ ਤਾਂ ਫਿਰ ਚੁਣੇ ਹੋਏ ਨੂੰ ਇਹਦੇ ਵੀ ਵਧਣਗੇ 15 ਸਾਲਾਂ ਚ 25% ਦੀ ਅਪਰਾਧਿਕ ਰਿਕਾਰਡ ਵਾਲੇ ਉਮੀਦਵਾਰ ਵਧੇ ਹਾਂ ਕਰੋੜਪਤੀ ਵੀ ਦੁੱਗਣੇ ਹੋਏ ਨੇ ਉਮੀਦਵਾਰਾਂ ਦੇ ਹਵਾਲੇ ਨਾਲ ਜੇਕਰ ਗੱਲ ਕਰਾਂ ਤਾਂ ਕਰੋੜਪਤੀ ਵੀ ਦੁੱਗਣੇ ਹੋਏ ਨੇ ਆਪਾਂ ਪੰਜਾਬ ਦੇ ਹਵਾਲੇ ਨਾਲ ਵੀ ਆਉਂਦੇ ਕੱਲ ਨੂੰ ਚਾਹੀ ਪੂਰੀ ਵਿਸਤਾਰਤ ਗੱਲ ਕਰ ਲਾਂਗੇ ਕਰੋੜਪਤੀਆਂ ਦੇ ਹਵਾਲੇ ਨਾਲ 8360 ਉਮੀਦਵਾਰਾਂ ਦੇ ਹਵਾਲੇ ਨਾਲ ਜਦੋਂ ਪਰਚੋਲ ਕੀਤੀ ਜਾਂਦੀ ਆ ਤਦੋਂ ਪਰਚੋਲ ਦੇ ਵਿੱਚੋਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ 1643 ਉਮੀਦਵਾਰ ਉਹ ਨੇ ਜੀ ਜਿਹੜੇ ਅਪਰਾਧਿਕ ਪਿਛੋਕੜ ਨਾਲ ਸੰਬੰਧ ਰੱਖਦੇ ਨੇ ਜਿਨ੍ਹਾਂ ਦੇ ਉੱਤੇ ਅਪਰਾਧਿਕ ਮਾਮਲੇ ਲੁੱਟਖੋ ਚੋਰੀ ਤਮਕਾਟ ਐ ਖਿਚੋ ਤਾਣ ਕਿੰਨਾ ਕੁਸ਼ ਤੇ 1191 ਲਗਭਗ 1200 ਉਮੀਦਵਾਰ ਗੰਭੀਰ ਅਪਰਾਧਿਕ ਪਿਛੋਕੜ ਵਾਲੇ ਨੇ ਜਿਨ੍ਹਾਂ ਚ ਔਰਤਾਂ ਨਾਲ ਬਦਸਲੂਕੀ ਕਤਲ ਕੇਸ ਹੈ ਨਾ ਜਾਂ ਫਿਰ ਕਤਲ ਦੀ ਧਮਕੀ ਐ ਰੇਪ ਤੱਕ ਵਾਲੇ ਮਾਮਲੇ ਹੈ ਜੀ 1191 ਉਮੀਦਵਾਰ ਹੈ ਤੁਸੀਂ ਹੁਣ ਜਿਹੜਾ ਆਪਾਂ 15 ਸਾਲਾਂ ਚ 25% ਦੀ ਵਾਧੇ ਦੀ ਗੱਲ ਕਰਦੇ ਹਾਂ ਉਹਦਾ ਅੰਦਾਜ਼ਾ ਇੱਥੋਂ ਲੱਗ ਜੂਗਾ 2009 ਦੇ ਵਿੱਚ अपरादक मामले वाले उम्मीदवार 15% ਸੀ ਤੇ ਗੰਭੀਰ ਅਪਰਾਧਕਾਂਲੇ 8% ਸੀ ਇਹ 2009 ਦੀ ਗੱਲ ਕਰ ਰਿਹਾ ਮੈਂ ਤੇ 24 ਦੇ ਵਿੱਚ 15% ਵਾਲੇ ਵੱਧ ਕੇ 20% ਹੋ ਗਏ ਹੁਣ ਅਪਰਾਧਕ ਅਪਰਾਧਕ ਮਾਮਲੇ ਵਾਲੇ ਪਿਛੋਕੜ ਵਾਲੇ ਤੇ ਜਿਹੜੇ 8% ਸੀ ਗੰਭੀਰ ਅਪਰਾਧਕਾਂਲੇ ਉਹ 14% ਹੋ ਗਏ ਲਗਭਗ ਦੁੱਗਣੇ ਨੇੜੇ ਜਾ ਰਹੇ ਨੇ ਸੋ ਇੰਜ ਹਿਸਾਬ ਲਾ ਲਓ ਤੁਸੀਂ ਕਿ ਕੀ ਸਥਿਤੀ ਕਿੱਥੇ ਖੜੀ ਆ ਮਤਲਬ 15% ਇਕ 8% ਇਕ ਜੇ ਇਹ 23% ਬਣਦਾ ਤਾਂ ਅੱਜ 20% ਇਕ ਤੇ 14% ਇਕ 34% ਬਣਦਾ ਸੋ ਇੱਥੋਂ ਅੰਦਾਜ਼ਾ ਲਾ ਲਓ 15 ਸਾਲਾਂ 'ਚ ਕਹਿੰਦੇ 25% ਦੀ ਅਪਰਾਧਿਕ ਰਿਕਾਰਡ ਵਾਲੇ ਉਮੀਦਵਾਰਾਂ ਦਾ ਵਾਧਾ ਹੋ ਗਿਆ ਜੀ ਤੇ ਹੁਣ ਇਹਨਾਂ 'ਚੋਂ ਕਿੰਨੇ ਚੁਣੇ ਜਾਂਦੇ ਨੇ ਭਾਈ ਇਹ ਚਾਰ ਜੁਨ ਨੂੰ ਦੇਖਦੇ ਆ ਤੁਸੀਂ ਬਿਕਦੇ ਰਹੋ ਗਲੋਬਲ ਪੰਜਾਬ ਟੀਵੀ ਬਹੁਤ ਬਹੁਤ ਸ਼ੁਕਰੀਆ